ਹਾਂਜੀ ਬਾਪੂ ਜੀ, ਆਹ ਤੁਸੀਂ ਹੱਥ ਹੌਲਾ ਕਰਦੇ ਹੋ ਜੀ?
ਹਾਂਜੀ।
ਇਹ ਕਾਹਦਾ ਹੱਥ ਹੌਲਾ ਕਰ ਰਹੇ ਹੋ ਜੀ ਤੁਸੀਂ?
ਇਹ ਜਿਹੜਾ ਡਾਕਟਰ ਕਹਿੰਦੇ ਨੇ ਜੀ ਸਰਵਾਈਕਲ ਹੈ।
ਹਾਂਜੀ।
ਬਹੁਤ ਲੋਕ ਤੰਗ ਹੁੰਦੇ ਨੇ।
ਹਾਂਜੀ।
ਇਹ ਅਸੀਂ ਤਿੰਨ ਡੰਗ ਕਰਦੇ ਹਾਂ।
ਅੱਛਾ ਜੀ।
ਦੋ ਇੱਕ ਦਿਨ ਹੋ ਜਾਂਦੇ ਨੇ।
ਠੀਕ ਹੈ ਜੀ।
ਇੱਕ ਇੱਕ ਦਿਨ ਹੋ ਜਾਂਦਾ।
ਠੀਕ ਹੈ ਜੀ।
ਇਹ ਜੀ ਵਰ ਮਿਲਿਆ ਹੋਇਆ ਹੈ।
ਹਾਂਜੀ।
ਅਕਾਲੀ ਫੂਲਾ ਸਿੰਘ ਸਾਡਾ ਗੋਤੀ ਸੀਗਾ।
ਠੀਕ ਹੈ ਜੀ।
ਉਹਨੂੰ ਇਹ ਛੇਵੇਂ ਪਾਤਸ਼ਾਹ ਦੇ ਬਾਕ ਹੋਏ ਹੋਏ ਨੇ।
ਠੀਕ ਹੈ ਜੀ।
ਜੱਦੀ ਪਰੰਪਰਾ ਪਿਓ ਦਾਦੇ ਤੋਂ ਤੁਰੀ ਆਉਂਦੀ ਆ।
ਠੀਕ ਹੈ ਜੀ।
ਲੈਂਦੇ ਕੁਛ ਨਹੀਂ।
ਠੀਕ ਹੈ ਜੀ।
ਆਰਾਮ ਜ਼ਰੂਰੀ ਆਉਂਦਾ।
ਠੀਕ ਹੈ ਜੀ।
ਕਿਤੋਂ ਵੀ ਬੰਦਾ ਆਵੇ, ਜਾਣੀ ਤਿੰਨ ਥੌਲੇ ਕਰਦੇ ਆ, ਦੋ ਇੱਕ ਦਿਨ ਗਿਆਰਾਂ ਵਜੇ ਤੋਂ ਪਹਿਲਾਂ, ਇੱਕ ਇੱਕ ਵਜੇ ਤੋਂ ਬਾਅਦ।
ਹਾਂਜੀ। ਠੀਕ ਹੈ ਜੀ।
ਦੀ ਜਦ ਮਰਜ਼ੀ ਆ ਜਾਵੇ।
ਠੀਕ ਹੈ ਜੀ।
ਮਹਾਰਾਜ ਦਾ ਦਿੱਤਾ ਹੋਇਆ, ਸਾਡੇ ਕੋਲ ਕੁਛ ਨਹੀਂ ਹੈਗਾ। ਮਹਾਰਾਜ ਦੇ ਬਾਗ ਪੂਰੇ, ਜਿਹੜੀ ਸੇਵਾ ਲੱਗੀ ਆ ਉਹ ਸੇਵਾ ਨੂੰ।
ਠੀਕ ਹੈ ਜੀ। ਤੇ ਫਿਰ ਤੁਸੀਂ ਸਰਵਾਈਕਲ ਦਾ ਪੱਕਾ ਇਲਾਜ ਕਰਦੇ ਹੋ ਜੀ?
ਹਾਂਜੀ, ਪੱਕਾ ਮਹਾਰਾਜ ਕਰਦਾ, ਅਸੀਂ ਨਹੀਂ ਕਰਦੇ।
ਠੀਕ ਹੈ ਜੀ।
ਹਾਂ, ਉਹਨੇ ਵਰ ਦਿੱਤਾ।
ਠੀਕ ਹੈ ਜੀ।
ਉਹਦੇ ਹੁਕਮ ਚੱਲਦੇ ਨੇ, ਪਿਓ ਦਾਦੇ ਦੇ ਤੁਰੇ ਆਉਂਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਹਾਡਾ ਪਿੰਡ ਫਿਰ ਨੰਗਲਾਂ ਜੀ?
ਨੰਗਲਾਂ ਪਿੰਡ ਆ, ਡੇਹਲੋਂ ਦੇ ਯਾਰ ਰੁੜਕੇ ਦੇ ਲਵੇ ਆ।
ਠੀਕ ਹੈ ਜੀ।
ਬਟਾਰੀਓਂ ਵੀ ਆ ਜਾਂਦਾ ਬੰਦਾ।
ਠੀਕ ਹੈ ਜੀ।
ਲਹਿਰੇ ਕੰਨੀਓਂ ਵੀ ਆ ਜਾਂਦੇ ਨੇ।
ਠੀਕ ਹੈ ਜੀ।
ਤੇ ਜਾਣੀ ਜਿਹੜਾ ਬੰਦਾ ਆਉਂਦਾ ਛੀ ਛੀ ਦਿੰਦਾ ਸਾਨੂੰ ਜਾ ਕੇ ਵੀ ਠੀਕ ਆ ਆਉਂਦੀ।
ਠੀਕ ਹੈ ਜੀ।
ਆਉਂਦਾ ਆਰਾਮ।
ਠੀਕ ਹੈ ਜੀ।
ਇੰਨੀ ਕੁ ਸੇਵਾ ਸਾਡੀ ਛੇਵੇਂ ਪਾਤਸ਼ਾਹ ਦੀ ਲੱਗੀ ਹੋਈ ਆ।
ਠੀਕ ਹੈ ਜੀ।
ਇਹ ਅਸੀਂ ਪ੍ਰਵਾਨ ਕਰਕੇ ਉਹਨਾਂ ਦਾ ਹੁਕਮ ਵਜਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਇਹ ਬਾਬਾ ਜੀ ਸੇਵਾ ਕਰ ਰਹੇ ਨੇ, ਸਰਵਾਈਕਲ ਦੀ ਸੇਵਾ ਨਿਭਾਉਂਦੇ ਨੇ ਜੀ ਇਹ।
ਹਾਂਜੀ।
ਤੇ ਕਿਸੇ ਨੂੰ ਵੀ ਸਰਵਾਈਕਲ ਦੀ ਪ੍ਰੋਬਲਮ ਹੋਵੇ ਜਾਂ ਕੋਈ ਡਾਕਟਰਾਂ ਕੋਲ ਜਾ ਕੇ ਇਸ ਚੀਜ਼ ਦੀ ਦਵਾਈ ਉਹ ਵੈਸੇ ਬਣੀ ਹੋਈ ਨਹੀਂ ਹੋਈ ਤੇ ਡਾਕਟਰਾਂ ਦੇ ਹੱਥ ਵੀ ਖੜੇ ਹੋ ਗਏ ਹੋਣ, ਤਾਂ ਤੁਸੀਂ ਆਹ ਪਿੰਡ ਨੰਗਲਾ ਬਾਪੂ ਜੀ ਨੇ ਦੱਸਿਆ ਜੀ, ਡੇਹਲੋਂ ਦੇ ਕੋਲ ਤੇ ਜ਼ਿਲ੍ਹਾ ਲੁਧਿਆਣੇ 'ਚ ਪੈਂਦਾ ਜੀ ਇਹ ਪਿੰਡ।
ਹਾਂਜੀ, ਹਾਂਜੀ।
ਤਾਂ ਜੀ ਤੁਸੀਂ ਜਦੋਂ ਮਰਜ਼ੀ ਪੁੱਛ ਕੇ, ਅਹਿਮਦਗੜ੍ਹ ਮੰਡੀ ਨਾਲ ਪੈਂਦਾ ਜੀ, ਡੇਹਲੋਂ ਪੈਂਦਾ ਜੀ, ਇੱਧਰ ਰਾੜਾ ਸਾਹਿਬ ਨੇੜੇ ਪੈਂਦਾ ਜੀ, ਤੇ ਪੁੱਛ ਕੇ ਕਿਤੋਂ ਵੀ ਆ ਸਕਦੇ ਹੋ। ਤੇ ਇਹਨਾਂ ਦਾ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਦਰਸ਼ਨ ਸਿੰਘ।
ਠੀਕ ਹੈ ਜੀ, ਦਰਸ਼ਨ ਸਿੰਘ ਹੈ ਜੀ ਇਹਨਾਂ ਦਾ ਨਾਮ। ਤੇ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ ਵੀ ਸਰਵਾਈਕਲ ਵਾਲੇ ਬਾਪੂ ਦੇ ਕੋਲ ਜਾਣਾ ਜੀ, ਜਿਹੜਾ ਹੱਥ ਹੌਲਾ ਕਰਦਾ ਜੀ। ਤੇ ਹੱਥ ਹੌਲਾ ਵੀ ਕਾਹਦਾ ਜੀ, ਇਹ ਤਾਂ ਇੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਇਹਨਾਂ ਨੂੰ। ਚਲੋ ਬਚਨ ਹੋਏ ਹੋਏ ਨੇ ਤੇ ਉਹ ਨਿਭਾ ਰਹੇ ਨੇ ਜੀ, ਤੇ ਇੱਕ ਪ੍ਰਮਾਤਮਾ ਕਿਰਪਾ ਕਰਦਾ ਜੀ।
ਉਹ ਨਿਭਾਉਣੇ।
ਤੇ ਤੁਸੀਂ ਜ਼ਰੂਰ ਵੀਡੀਓ ਨੂੰ ਗਾਹਾਂ ਸ਼ੇਅਰ ਕਰਿਓ ਜੀ ਤੇ ਕਿਸੇ ਦਾ ਭਲਾ ਹੋ ਸਕੇ ਜੀ।
ਬਾਕੀ ਮੁੰਡਾ ਮੇਰਾ ਸਰਪੰਚ ਬਣਿਆ ਜੀ ਇੱਕ।
ਠੀਕ ਹੈ ਜੀ। ਇਹਨਾਂ ਦਾ ਬਾਪੂ ਜੀ ਦਾ ਮੁੰਡਾ ਕੀ ਸਰਪੰਚ ਬਣਿਆ। ਜੇ ਕਿਸੇ ਨੇ ਦੂਰੋਂ ਆਉਣਾ, ਇਲਾਕੇ ਦੇ ਬੰਦੇ ਨੂੰ ਪਤਾ ਲੱਗ ਜਾਂਦਾ ਛੇਤੀ, ਬਾਹਰ ਦੇ ਬੰਦੇ ਨੂੰ ਜੇ ਨਹੀਂ ਪਤਾ ਲੱਗਦਾ ਤਾਂ ਉਹ ਪੁੱਛ ਕੇ ਆ ਸਕਦਾ ਜੀ।
ਹਾਂਜੀ। ਨਵਾਂ
ਹਾਂਜੀ, ਨਵੇਂ ਸਰਪੰਚ ਦਾ ਘਰ ਪੁੱਛ ਕੇ ਆ ਸਕਦੇ ਹੋ ਜੀ, ਪਿੰਡ ਨੰਗਲਾਂ ਜੀ, ਨੇੜੇ ਡੇਹਲੋਂ ਦੇ ਜੀ।
ਹਾਂਜੀ।
ਇੰਨੀ ਕੁ ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।